ਜਿਹੜਾ ਬੰਦਾ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਊਗਾ, ਉਹਦੇ ਵਾਸਤੇ ਝੁੰਮਰ ਅੱਜ ਤੋਂ 3000 ਰੁਪਏ ਦਾ।
ਲੈ ਅੱਜ ਤੋਂ 3000 ਰੁਪਏ ਦਾ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਵੱਧ ਤੋਂ ਵੱਧ ਲਾਈਕ ਕਰੂਗਾ, ਪੇਜ ਨੂੰ ਫੋਲੋ ਕਰੂਗਾ, ਤਾਂ ਤੁਸੀਂ ਇਹ ਝੂਮਰ ਸਿਰਫ 3000 ਰੁਪਏ ਦਾ ਲੈ ਜਾਓ।
3000 ਰੁਪਏ ਦਾ। ਨਾਲ ਸਾਈਜ਼ ਫੇਰ ਨਾਲ ਬੋਲ ਰਿਹਾ, 600 mm ਦਾ ਸਾਈਜ਼, ਤਿੰਨ ਰੰਗ ਹੋਣਗੇ, ਵਾਈਟ, ਬੰਬੇ, ਨੈਚੁਰਲ ਵਾਈਟ।
ਜੀ
15,000 18,000 ਰੁਪਏ ਦਾ ਦਿੰਨੇ ਆ ਤੇ ਬੋਲਦੇ ਆ ਤੇ ਵਿਕਦਾ ਹੈ।
ਜੀ।
ਉਹਦਾ ਰਿਸਪੌਂਸ ਦੇਖਦੇ ਹੋਏ ਅੱਜ ਇਹਦਾ ਝੁੰਮਰ ਦਾ ਰੇਟ ਅਸੀਂ 6 ਫੁੱਟ ਲੰਬੇ ਸਾਈਜ਼ ਦਾ 12,000 ਰੁਪਏ ਕਰਤਾ।
ਅੱਛਾ, ਇਹਦਾ ਵੀ ਘਟਾਤਾ
12,000 ਰੁਪਏ। ਇਹਦਾ ਸਾਈਜ਼ ਹੈਗਾ ਜੀ 4 ਫੁੱਟ ਚੌੜਾ, 6 ਫੁੱਟ ਲੰਬਾ, 1200 ਇੰਟੂ 1800।
ਜੀ।
ਇਹਦਾ ਰੰਗ ਬੋਡੀ ਦਾ ਗੋਲਡਨ ਵੀ ਮਿਲ ਜੂ, ਬਲੈਕ ਵੀ ਮਿਲ ਜੂਗਾ। ਤੇ ਇਹਦਾ ਰੇਟ ਅੱਜ ਤੋਂ ਅਸੀਂ ਕਰਤਾ ਜੀ ਬਿਨਾਂ ਬੱਲਬਾਂ ਤੋਂ 30,000 ਰੁਪਿਆ।
ਉਹ ਅੱਖੀਂ ਦੇਖ ਕੇ ਚੀਜ਼ ਲੈਣ ਦਾ ਸਵਾਦ ਆਉਣਾ, ਕਿਉਂ ਬਾਊ?
ਇਹ ਆਪਣਾ ਝੁੰਮਰ ਬਲੈਕ ਮਾਮਾ 600 mm, ਯਾਨੀ ਕਿ 2 ਫੁੱਟ ਦੇ ਸਾਈਜ਼ ਦਾ ਝੁੰਮਰ ਆਪਣੀ ਹਰੇਕ ਵੀਡੀਓ 'ਚ 3500 ਬੋਲਿਆ ਜਾਂਦਾ, ਜਿਹਦੀ ਕਿ ਇੰਨੀ ਕਿ ਸਾਨੂੰ ਪ੍ਰਮੋਸ਼ਨ ਤੇ ਇੰਨਾ ਕੁ ਵਧੀਆ ਰਿਸਪੌਂਸ ਮਿਲਿਆ, ਉਹਨੂੰ ਦੇਖਦੇ ਹੋਏ ਅੱਜ ਇਹਦਾ ਅਸੀਂ ਸਪੈਸ਼ਲ ਰੇਟ ਕੱਢਿਆ ਸਿਰਫ ਇਹ ਵੀਡੀਓ ਵਾਸਤੇ।
ਜੀ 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 ਜੀ।
ਜਿਹੜਾ ਬੰਦਾ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਊਗਾ, ਉਹਦੇ ਵਾਸਤੇ ਝੁੰਮਰ ਅੱਜ ਤੋਂ 3000 ਰੁਪਏ ਦਾ।
ਲੈ ਅੱਜ ਤੋਂ 3000 ਰੁਪਏ ਦਾ, ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਵੱਧ ਤੋਂ ਵੱਧ ਲਾਈਕ ਕਰੂਗਾ, ਪੇਜ ਨੂੰ ਫੋਲੋ ਕਰੂਗਾ, ਤਾਂ ਤੁਸੀਂ ਇਹ ਝੂਮਰ ਸਿਰਫ 3000 ਰੁਪਏ ਦਾ ਲੈ ਜਾਓ।
3000 ਰੁਪਏ ਦਾ। ਨਾਲ ਸਾਈਜ਼ ਫੇਰ ਨਾਲ ਬੋਲ ਰਿਹਾ, 600 mm ਦਾ ਸਾਈਜ਼, ਤਿੰਨ ਰੰਗ ਹੋਣਗੇ, ਵਾਈਟ, ਬੰਬੇ, ਨੈਚੁਰਲ ਵਾਈਟ, ਤੇ 2 ਫੁੱਟ ਦਾ ਘੇਰਾ ਹੋਊਗਾ ਬਲੈਕ ਮਾਮਾ। ਤੇ ਅਗਰ ਇਹਦੇ ਵਿੱਚ ਰੰਗ ਗੋਲਡਨ ਰੰਗ ਨਾਲ ਬੋਡੀ ਦਾ ਗੋਲਡਨ ਵੀ ਰੰਗ ਇਸੇ ਰੇਟ 'ਚ ਦੇਵਾਂਗੇ।
ਇਸੇ ਰੇਟ 'ਚ ਤੁਸੀਂ ਬਲੈਕ ਲੈਣਾ, ਗੋਲਡਨ ਲੈਣਾ, ਤਾਂ ਸਿਰਫ 3000 ਰੁਪਏ ਦਾ। ਮਾੜਾ ਜਿਹਾ ਐਡਰੈਸ ਬੋਲ ਦਈਏ ਆਪਾਂ।
ਸਾਡਾ ਐਡਰੈਸ ਹੈਗਾ ਜੀ ਬਰਨਾਲਾ ਸ਼ਹਿਰ ਹੈਗਾ, ਅੰਸ਼ ਇਲੈਕਟ੍ਰਿਕ ਸਟੋਰ, ਰੇਲਵੇ ਸਟੇਸ਼ਨ ਤੋਂ ਥੋੜ੍ਹਾ ਅੱਗੇ ਆ ਕੇ ਪੁਰਾਣਾ ਸਿਨੇਮਾ ਜਮਾ, ਉਹਦੇ ਸਾਹਮਣੇ ਸ਼ੋਰੂਮ ਝੁੰਮਰਾਂ ਦਾ ਹੈਗਾ। ਮੇਰਾ ਫੋਨ ਨੰਬਰ ਹੈਗਾ 98724-12345। ਸਕਰੀਨ ਤੇ ਨੇਮ ਤੇ ਨੰਬਰ ਤੇ ਨਾਮ ਦੋਨੇ ਚੱਲਦੇ ਹੋਣਗੇ। ਐਵੇਂ ਜਿਵੇਂ ਅਸੀਂ ਇੱਕ ਹੋਰ ਆਫਰ ਲਾਈ ਹੈ, ਜਿਹੜਾ ਅਸੀਂ ਆਹ ਝੁੰਮਰ ਹਰੇਕ ਵੀਡੀਓ ਦੇ ਵਿੱਚ 15,000 18,000 ਰੁਪਏ ਦਾ ਦਿੰਨੇ ਆ ਤੇ ਬੋਲਦੇ ਆ ਤੇ ਵਿਕਦਾ ਹੈ, ਉਹਦਾ ਰਿਸਪੌਂਸ ਦੇਖਦੇ ਹੋਏ ਅੱਜ ਇਹਦਾ ਝੁੰਮਰ ਦਾ ਰੇਟ ਅਸੀਂ 6 ਫੁੱਟ ਲੰਬੇ ਸਾਈਜ਼ ਦਾ 12,000 ਰੁਪਏ ਕਰਤਾ।
ਜੀ ਜੀ। ਅੱਛਾ, ਇਹਦਾ ਵੀ ਘਟਾਤਾ।
12,000 ਰੁਪਏ ਜੀ।
ਲੈ ਇਹਦਾ ਵੀ 12,000 ਦਾ। ਗੱਲ ਇੱਥੇ ਨਹੀਂ ਨਿਬੜਦੀ ਹੈਗੀ ਵੀ ਗੱਲ ਇੱਥੇ ਹੀ ਨਿਬੜ ਜੂਗੀ।
ਉਸ ਤੋਂ ਬਾਅਦ ਇੱਕ ਹੋਰ ਆਫਰ ਵੱਡੀ ਲਾਈ ਹੈ ਅਸੀਂ, ਜਿਹੜਾ ਝੁੰਮਰ ਆਹ ਬਾਜ਼ਾਰ ਦੇ ਵਿੱਚ 50,000 ਰੁਪਏ ਦਾ ਮਿਲਦਾ ਸਭ ਤੋਂ ਵੱਡੇ ਸਾਈਜ਼ ਦਾ, ਇਹ ਤੋਂ ਵੱਡੇ ਸਾਈਜ਼ ਦਾ ਕੋਈ ਝੁੰਮਰ ਆਂਦਾ ਨਹੀਂ।
ਆ ਜਾਓ ਜੀ। ਜੀ, ਆਹ ਵਾਲਾ। ਜੀ
ਇਹਦਾ ਸਾਈਜ਼ ਹੈਗਾ ਜੀ 4 ਫੁੱਟ ਚੌੜਾ, 6 ਫੁੱਟ ਲੰਬਾ, 1200 ਇੰਟੂ 1800।
ਜੀ।
ਇਹਦਾ ਰੰਗ ਬੋਡੀ ਦਾ ਗੋਲਡਨ ਵੀ ਮਿਲ ਜੂ, ਬਲੈਕ ਵੀ ਮਿਲ ਜੂਗਾ। ਤੇ ਇਹਦਾ ਰੇਟ ਅੱਜ ਤੋਂ ਅਸੀਂ ਕਰਤਾ ਜੀ ਬਿਨਾਂ ਬੱਲਬਾਂ ਤੋਂ 30,000 ਰੁਪਿਆ।
ਬਿਨਾ ਬਲਮਾਂ ਤੋਂ ਸਿਰਫ 30,000 ਰੁਪਏ ਦਾ, ਬਿਨਾ ਬਲਮਾਂ ਤੋਂ ਆ।
30,000 ਰੁਪਇਆ। ਸਾਡੇ ਸ਼ੋਰੂਮ ਦਾ ਪ੍ਰਾਈਸ 38,000 ਰੁਪਇਆ ਸੀ, ਅਸੀਂ 30,000 ਰੁਪਇਆ ਕਰਤਾ।
ਜੀ
ਬੱਲਬ ਦਾ ਪ੍ਰਾਈਸ ਅਲੱਗ ਕਿਉਂ ਹੁੰਦਾ ਵੀ ਕੋਈ ਬੱਲਬ ਕਹਿੰਦਾ ਵੀ 50 ਵਾਲਾ ਪਵਾਉਣਾ, ਕੋਈ ਕਹਿੰਦਾ 80 ਵਾਲਾ ਪਵਾਉਣਾ, ਕੋਈ ਕਹਿੰਦਾ 200 ਰੁਪਏ ਵਾਲਾ ਪਵਾਉਣਾ, ਇਸ ਕਰਕੇ ਬੱਲਬ ਦਾ ਪ੍ਰਾਈਸ ਅੱਡ ਹੁੰਦਾ।
ਜੀ। ਆ ਅੱਡ ਹੁੰਦਾ, ਅੱਡ ਹੁੰਦਾ। ਤੇ ਗੱਲ ਇੱਥੇ ਨਹੀਂ ਨਿਬੜਦੀ। ਗੱਲ ਤੁਸੀਂ ਆਹ ਦੇਖੋ ਇੱਧਰ ਮਾੜਾ, ਇਹ ਤੇ ਕੈਮਰਾ ਗਗਾਈ ਕਰਾਂ ਮਾੜਾ ਕੁਲਦੀਪ, ਇਹ ਤੇ ਕੈਮਰਾ ਦਿਖਾਈ ਬਾਈ। ਮੈਨੂੰ ਲੱਗਦਾ ਅੱਗੇ ਨਾਲੋਂ ਤੂੰ ਅਪਡੇਟ ਬਾਹਲੀ ਵਧਾ ਦਿੱਤੀ ਹੈ, ਡਿਮਾਂਡ ਬਾਹਲੀ ਵੱਧਦੀ ਜਾਂਦੀ ਹੈ ਜੀ।
ਬਸ ਫਿਰ ਜਿਵੇਂ ਜਿਵੇਂ ਤੁਹਾਡਾ ਰਿਸਪੌਂਸ ਨਾਲ ਹੀ ਸਾਨੂੰ ਰਿਸਪੌਂਸ ਮਿਲਦਾ ਜੀ।
ਹਾਂਜੀ ਹਾਂਜੀ, ਮਾੜਾ ਜਿਹਾ ਇਹਨਾਂ ਦਾ ਵੀ ਕਰ ਦਈਏ ਜੀ।
ਆਹ ਉਹਦਾ ਗੋਲਡਨ ਸ਼ੇਡ ਆ ਜਿਹੜਾ ਆਪਾਂ 30,000 ਰੁਪਏ ਦਾ ਬੋਲਿਆ ਹੈਗਾ।
ਜੀ ਜੀ
ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਸਾਡੇ ਕੋਲ ਪੱਖੇ ਵਾਲੇ ਝੂਮਰ ਨੇਗੇ, ਵਿੱਚ ਪੱਖਾ ਵਿੱਚ ਨਾਲੇ ਝੂਮਰ ਨਾਲ ਲਾਈਟਾਂ ਚੱਲਦੀਆਂ ਨੇਗੀਆਂ।
ਜੀ।
ਜਿਵੇਂ ਕਿ ਆਹ ਪਿਆ ਗਾ ਗੋਲਡਨ ਬੋਡੀ, ਬਲੈਕ ਬੋਡੀ, ਇਹ 12,000 ਰੁਪਏ ਤੋਂ ਘੱਟ ਤੁਹਾਨੂੰ ਕਿਸੇ ਦੁਕਾਨ, ਕਿਸੇ ਸ਼ਹਿਰ ਚੋਂ ਨਹੀਂ ਮਿਲੂਗਾ।
ਜੀ ਜੀ।
ਆਪਣਾ ਰੇਟ ਇਹਦਾ 8000 ਰੁਪਏ ਕਰਤਾ, ਦੋਨਾਂ ਦਾ 8000।
ਅੱਛਾ, ਦੋਨਾਂ ਦਾ ਸਣੇ ਪੱਖੇ,
ਸਣੇ ਪੱਖੇ ਵਿਦ ਰਿਮੋਟ ਵਿਦ ਲਾਈਟਾਂ 8000 ਰੁਪਏ ਦਾ
ਸਣੇ ਪੱਖੇ ਵਿਦ ਰਿਮੋਟ ਵਿਦ ਝੂਮਰ ਸਿਰਫ 8000 ਰੁਪਏ ਦਾ।
ਵਿਦ ਲਾਈਟ। ਹਾਂ, ਬਾਕੀ
ਇਹ 'ਚ ਤੁਸੀਂ ਰੰਗ ਲੈ ਸਕਦੇ ਆ, ਗੋਲਡ ਲੈ ਸਕਦੇ ਆ, ਬਲੈਕ ਲੈ ਸਕਦੇ ਆ। ਵੈਸੇ ਹੀ ਪੱਖਾ ਜੇ ਇਕੱਲਾ ਹੀ ਲੈਣਾ ਤਾਂ ਤੁਹਾਨੂੰ ਪਤਾ ਹੀ ਆ ਬਾਈ, ਤਕਰੀਬਨ ਜੇ ਚੰਗਾ ਪੱਖਾ ਲੈਣਾ 2000 ਰੁਪਏ ਦਾ
ਫੈਂਸੀ ਪੱਖਾ 8000 ਤੋਂ ਘੱਟ ਫੈਂਸੀ ਪੱਖਾ ਰਿਮੋਟ ਵਾਲਾ ਆਉਂਦਾ ਹੀ ਨਹੀਂ।
ਆਉਂਦਾ ਨਹੀਂ। ਤੇ ਇਹਦੇ ਤੁਹਾਨੂੰ ਦੋ ਆਪਸ਼ਨਾਂ।
ਉਸ ਤੋਂ ਬਾਅਦ ਸਾਡੇ ਕੋਲ ਇਹਦੇ ਆਰਟੀਕਲ ਨੇਗੇ ਕ੍ਰਿਸਟਲ ਦੇ ਵਿੱਚ ਕਾਫੀ ਡਿਜ਼ਾਈਨ ਨੇਗੇ। ਉਹ ਜਿਹੇ ਜਿਹਾ ਆਰਟੀਕਲ ਆ, ਸਾਡੇ ਹਰੇਕ ਝੂਮਰਾਂ ਦੇ ਉੱਪਰ ਡਿਸਕਾਊਂਟ ਰੱਖਿਆ ਹੋਇਆ ਹੈਗਾ 20%, ਜਿਹੜਾ ਕਿ ਬਾਹਰੋਂ ਸਪੈਸ਼ਲ ਵੀਡੀਓ ਦੇਖ ਕੇ ਆਉਂਦਾ ਉਹ ਤੁਹਾਨੂੰ ਮਿਲੂਗਾ ਹੀ ਮਿਲੂਗਾ।
ਜੀ ਜੀ।
ਜਿਹੜੇ ਨੈਟ ਰੇਟ ਬੋਲਤੇ ਉਹ ਨੈਟ ਹੀ ਨੇ ਸਾਡੇ।
ਯਾਰ ਤੁਸੀਂ ਨੈੱਟ ਤੇ ਦੇਖ ਲਓ, ਸਰਚਾਂ ਮਾਰ ਲਓ, ਅੱਕ ਗਏ ਹੋਵੋਗੇ, ਪਰ ਜਿਹੜੀ ਚੀਜ਼ ਤੁਹਾਨੂੰ ਅੱਖੀਂ ਦੇਖ ਕੇ ਲੈਣ ਦਾ ਸਵਾਦ ਆਉਣਾ ਨਾ, ਉਹ ਅੱਖੀਂ ਦੇਖ ਕੇ ਚੀਜ਼ ਲੈਣ ਦਾ ਸਵਾਦ ਆਉਣਾ। ਕਿਉਂ ਬਾਊ?
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਮਾੜਾ ਐਡਰੈਸ ਬੋਲ ਦਈਏ ਜੀ ਆਪਾਂ।
ਸਾਡਾ ਐਡਰੈਸ ਹੈਗਾ ਜੀ ਬਰਨਾਲਾ ਸ਼ਹਿਰ, ਪੰਜਾਬ ਦੇ ਵਿੱਚ, ਅੰਸ਼ ਇਲੈਕਟ੍ਰਿਕ ਸਟੋਰ, ਬਰਨਾਲੇ ਰੇਲਵੇ ਸਟੇਸ਼ਨ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ ਜਮਾ, ਉਹਦੇ ਸਾਹਮਣੇ ਸ਼ੋਰੂਮ ਝੁਮਰਾ ਦਾ ਗਾ।
ਜੀ।
ਮੇਰਾ ਫੋਨ ਨੰਬਰ ਹੈਗਾ 98724-12345।
ਇਹ ਤੇ ਤੁਸੀਂ ਕਾਲ ਕਰਕੇ ਬੁੱਕ ਵੀ ਕਰਾ ਸਕਦੇ ਆ ਬਾਬੂ,
ਬੁੱਕ ਵੀ ਕਰਾ ਸਕਦੇ ਹੋ। ਜੇ ਤੁਸੀਂ ਕੋਈ ਫੋਟੋ ਦੇਖਣੀ ਹੈ, ਇਸੇ ਨੰਬਰ ਤੇ ਮੈਸੇਜ ਪਾ ਕੇ WhatsApp ਤੇ ਇੱਕ ਲਿੰਕ ਆਊਗਾ, ਉਹਨੂੰ ਓਪਨ ਕਰੋਗੇ, ਸਾਰੀਆਂ ਫੋਟੋਆਂ ਤੁਹਾਡੇ ਅੱਗੇ ਆ ਜਾਣਗੀਆਂ।
ਸਾਰੀਆਂ ਫੋਟੋ ਅੱਗੇ ਆ ਜਾਣਗੀਆਂ।